ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਆਪਾਂ ਬਣਾਉਣ ਜਾ ਰਹੇ ਹਾਂ ਬੇਸਣ ਤੇ ਸੂਜੀ ਦੇ ਲੱਡੂ। ਇਹ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਤਿਆਰ ਹੋ ਜਾਂਦੇ ਨੇ ਤੇ Diwali ਦਾ ਤਿਉਹਾਰ ਆ ਭੈਣੋ, ਤੇ ਘਰ ਦੇ ਵਿੱਚ ਤੁਸੀਂ ਬਣਾਇਓ ਤੇ ਬਹੁਤ ਸਵਾਦ ਬਣਨਗੇ ਤੇ ਬਹੁਤ ਵਧੀਆ ਬਣਨਗੇ। ਉਹਦੇ ਲਈ ਆਪਾਂ ਆਹ ਇਸ ਇੱਕ ਕੱਪ ਲਿੱਤਾ ਗਾ ਮਿਣ ਕੇ ਦੇਸੀ ਘਿਓ ਦਾ। ਇਹ ਹੈਗਾ ਤੋਲ ਦੇ ਵਿੱਚ 250 ਗ੍ਰਾਮ। ਤੁਸੀਂ ਇਹ ਤੋਂ ਘੱਟ ਵੱਧ ਵੀ ਲੈ ਸਕਦੇ ਹੋ। ਹੁਣ ਆਪਾਂ ਇਸੇ ਕੱਪ ਦਾ ਹੀ ਨਾਪਾ ਰੱਖਣਾਗਾ ਹਰ ਚੀਜ਼ ਮਿਣਨ ਦੇ ਲਈ। ਤੁਸੀਂ ਕੌਲੀ ਵੀ ਲੈ ਸਕਦੇ ਹੋ। ਘਿਓ ਆਪਣਾ ਮੈਲਟ ਹੋ ਗਿਆ। ਹੁਣ ਇਹੀ ਅੱਧਾ ਕੱਪ ਆਪਾਂ ਸੂਜੀ ਦਾ ਲੈਤਾ। ਇਹ ਛਾਣੀ ਸੀਗੀ ਸੂਜੀ, ਤਾਂ ਇਹ ਸੂਜੀ ਪਾਸੇ ਪਾਈ ਵੀ ਸੀ ਆਪਣੀ ਪਰਾਤ ਦੇ ਵਿੱਚ, ਛਾਣ ਕੇ ਲੈਤੀ ਆ। ਇਹਨੂੰ ਥੋੜਾ ਜਿਹਾ ਭੁੰਨਦੇ ਆ, ਫਿਰ ਆਪਾਂ ਇਹੀ ਅੱਧਾ ਕੱਪ ਲਵਾਂਗੇ ਬੇਸਣ ਦਾ। ਹਾਂਜੀ, ਆਪਾਂ ਸੂਜੀ 2-3 ਮਿੰਟ ਭੁੰਨ ਲਈ, ਕਿਉਂਕਿ ਇਹ ਬੇਸਣ ਦੇ ਨਾਲੋਂ ਲੇਟ ਭੁੱਜਦੀ ਹੈਗੀ, ਇਸ ਲਈ ਆਪਾਂ ਇਹ ਪਹਿਲਾਂ ਭੁੰਨੀ ਹੈ, 2-3 ਮਿੰਟ ਪਹਿਲਾਂ ਭੁੰਨ ਲਈ ਤੇ ਹੁਣ ਆਪਾਂ ਬੇਸਣ ਦੇ ਨਾਲ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ ਬੇਸਣ। ਉਹੀ ਅੱਧਾ ਕੱਪ ਆਪਾਂ ਲੈਤਾ ਬੇਸਣ ਦਾ। ਬੇਸਣ ਚੰਗੀ ਤਰ੍ਹਾਂ ਘਿਓ 'ਚ ਮਿਕਸ ਕਰ ਲਾਂਗੇ ਜੀ। ਆਪਣਾ ਬੇਸਣ 5 ਮਿੰਟ ਲਈ ਆਪਾਂ ਨੂੰ ਭੁੰਨਣਾ ਪਿਆਗਾ ਤੇ 5 ਮਿੰਟ ਭੁੰਨ ਕੇ ਬਿਲਕੁਲ ਸਲੋ ਤੇ ਫੇਰ ਹੀ ਅੰਦਰ ਤੱਕ ਬੇਸਣ ਪੱਕਦਾਗਾ। ਬਿਲਕੁਲ ਸਲੋ ਕਰਕੇ ਇਹ ਪਕਾਉਣਾ ਪੈਂਦਾਗਾ। ਤੇ ਇਹ ਆਪਣਾ ਹੁਣ ਪੱਕ ਚੁੱਕਿਆ, ਇਹਨੂੰ ਆਪਾਂ ਠੰਡਾ ਹੋਣ ਲਈ ਧਰ ਦਿੰਦੇ ਆ ਤੇ ਦੂਜੇ ਪਾਸੇ ਆਪਾਂ ਬਣਾਉਣੇ ਆਗੇ ਚਾਸਨੀ। ਹਾਂਜੀ, ਆਪਾਂ ਚਾਸਨੀ ਬਣਾਉਣ ਦੇ ਲਈ ਖੰਡ ਲੈ ਚੁੱਕੇ ਆਂਗੇ ਕਿ ਇਹ ਆਪਾਂ ਅੱਧਾ ਕੱਪ ਦਾ ਅੱਧਾ ਹਿੱਸਾ ਲੈਤਾ ਸੀਗਾ ਆਪਾਂ ਸੂਜੀ ਦਾ, ਤੇ ਕੱਪ ਦਾ ਅੱਧਾ ਹਿੱਸਾ ਲੈਤਾ ਸੀ ਆਪਾਂ ਬੇਸਣ ਦਾ, ਤੇ ਇੱਕ ਕੱਪ ਹੁਣ ਆਪਾਂ ਖੰਡ ਲਵਾਂਗੇ, ਕਿਉਂਕਿ ਅੱਧਾ ਅੱਧਾ ਹਿੱਸਾ ਕੱਪ ਪੂਰਾ ਬਣ ਗਿਆ ਸੀ। ਹੁਣ ਕੱਪ ਹੀ ਆਪਾਂ ਖੰਡ ਦਾ ਲਵਾਂਗੇ। ਖੰਡ ਦਾ ਇੱਕ ਕੱਪ ਪਾਤਾ ਤੇ ਇਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾਵਾਂਗੇ। ਅੱਧਾ ਕੱਪ ਆਪਾਂ ਪਾਣੀ ਦਾ ਪਾਤਾ। ਹੁਣ ਆਪਾਂ ਗੈਸ ਕਰ ਦਈਏ ਔਨ ਤੇ ਹੁਣ ਆਪਾਂ ਇਹਨੂੰ ਮੈਲਟ ਹੁੰਦੇ ਤੱਕ ਚਲਾਉਣਾ ਗੈਸ। ਹਾਂਜੀ, ਆਪਣੀ ਖੰਡ ਮੈਲਟ ਹੋਣ ਲੱਗ ਚੁੱਕੀ ਹੈਗੀ ਤੇ ਆਪਾਂ ਇਹਨੂੰ ਮੈਲਟ ਕਰਨਾਗਾ। ਸਿਰਫ ਆਪਾਂ ਇਹ ਇੱਕ ਜਿਹੜੇ ਵੀ ਭੈਣੇ ਤੁਸੀਂ ਗਾਹ ਵਾਸਤੇ ਇਹ ਗੱਲ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲਓ। ਆਪਾਂ ਜਦੋਂ ਵੀ ਲੱਡੂ ਬਣਾਉਣੇ ਨੇਗੇ, ਉਹ ਲੱਡੂ ਆਪਾਂ ਸਿਰਫ ਆਪਾਂ ਮਤਲਬ ਚਾਸਨੀ ਚਿਪ ਚਿਪੀ ਕਰਨੀ ਹੁੰਦੀ ਹੈ ਸਿਰਫ।
ਜਦੋਂ ਕੋਈ ਬਰਫੀ ਬਣਾਉਣੀ ਹੈਗੀ, ਉਦੋਂ ਆਪਾਂ ਚਾਸਨੀ ਬਣਾਉਣੀ ਆ ਇੱਕ ਤਾਰ ਦੀ। ਇਹ ਹੁਣ ਆਪਾਂ ਇਹਦੇ ਬਣਾਉਣੇ ਨੇ ਲੱਡੂ, ਇਸ ਲਈ ਆਪਾਂ ਤਾਂ ਚਾਸਨੀ ਚਿਪਚਿਪੀ ਕਰਨੀ ਆ। ਜਿੱਦਾਂ ਆਪਾਂ ਹੱਥ ਨੂੰ ਲਾਏ ਤੇ ਮਖਿਆਲ ਚਿਪ ਚਿਪ ਕਰਦਾ ਹੁੰਦਾ, ਇਸੇ ਤਰ੍ਹਾਂ ਹੀ ਇਹ ਆਪਣੇ ਹੱਥ ਦੇ ਲਾਏ ਤੇ ਚਿਪ ਚਿਪ ਕਰੇ। ਤਾਰ ਨਹੀਂ ਬਣਾਉਣੀ ਆਪਾਂ। ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ, ਹਜੇ ਆਪਣੀ ਖੰਡ ਰਹਿੰਦੀ ਹੈ ਮੈਲਟ ਹੋਣ ਵਾਲੀ। ਆਪਣੀ ਚਾਸਨੀ ਬਣ ਚੁੱਕੀ ਹੈਗੀ, ਇਹ ਆਪਾਂ ਚਿਪ ਚਿਪੀ ਹੋ ਚੁੱਕੀ ਹੈ। ਇਹ ਦੇਖੋ, ਚਿਪ ਚਿਪ ਕਰਦੀ ਆ ਇਹ। ਇਹ ਜਦੋਂ ਆਪਾਂ ਹੱਥ ਨੂੰ ਲਾਉਣੇ ਨਾ, ਜਿਵੇਂ ਮਖਿਆਲ ਚਿਪ ਚਿਪ ਕਰਦਾ ਹੁੰਦਾ, ਇਹਦੀ ਆਪਾਂ ਤਾਰ ਨਹੀਂ ਬਣਾਉਣੀ। ਇਹ ਆਪਣੀ ਬਣ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ, ਟੇਸਟ ਦੇਣ ਦੇ ਲਈ ਆਪਾਂ ਲੱਡੂਆਂ ਨੂੰ। ਤੁਸੀਂ ਕੋਈ ਵੀ ਫਲੇਵਰ ਪਾ ਸਕਦੇ ਹੋਗੇ, ਸਾਨੂੰ ਇਲਾਇਚੀ ਪਾਊਡਰ ਸਵਾਦ ਲੱਗਦਾ ਸੀ, ਇਲਾਇਚੀ ਪਾਊਡਰ ਹੀ ਪਾਉਣੇ ਹੁੰਦੇ ਹੈਗੇ। ਤੁਸੀਂ ਆਪਦੀ ਮਰਜ਼ੀ ਨਾਲ ਹੋਰ ਫਲੇਵਰ ਵੀ ਪਾ ਸਕਦੇ ਹੋ। ਅੱਧਾ ਕੁ ਚਮਚਾ ਆਪਾਂ ਇਲਾਇਚੀ ਪਾਊਡਰ ਦਾ ਪਾ ਲਿਆ ਤੇ ਥੋੜਾ ਜਿਹਾ ਆਪਾਂ ਲੱਡੂਆਂ ਵਾਲਾ ਰੰਗ ਪਾਵਾਂਗੇ। ਦੇਖੋ, ਇੰਨਾ ਕੁ ਆਪਾਂ ਲੱਡੂਆਂ ਵਾਲਾ ਰੰਗ ਪਾਉਣੇ ਹੈਗੇ। ਇਹ ਆਪਾਂ ਪਾਵਾਂਗੇ ਘੋਲ ਕੇ। ਆਪਾਂ ਇੱਧਰ ਘੋਲ ਲੈਂਦੇ ਇਹਨੂੰ ਪਾਣੀ 'ਚ ਅਲੱਗ 'ਚ। ਆਪਾਂ ਥੋੜਾ ਜਿਹਾ ਪਾਣੀ ਲੈ ਕੇ ਇੱਧਰ ਲੱਡੂਆਂ ਵਾਲਾ ਰੰਗ ਘੋਲ ਲਿਆ। ਦੇਖੋ, ਇਹਨੂੰ ਆਪਾਂ ਵਿੱਚ ਹੀ ਪਾ ਦਾਂਗੇ ਚਾਸਨੀ ਦੇ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਤੇ ਹੁਣ ਆਪਾਂ ਇਹ ਚਾਸਨੀ ਚੱਕ ਕੇ ਆਪਾਂ ਜਿਹੜਾ ਆਪਣਾ ਮਟੀਰੀਅਲ ਤਿਆਰ ਆ, ਉਹਦੇ ਵਿੱਚ ਪਾ ਦਈਏ। ਇਹ ਬੇਸਣ ਉੱਪਰ ਨੂੰ ਆਉਂਦਾ ਹੁੰਦਾ। ਹਾਂਜੀ, ਆਪਾਂ ਚਾਸਨੀ ਪਾ ਕੇ ਹੁਣ ਇਹਨੂੰ 2 ਮਿੰਟ ਲਈ ਇਸੇ ਤਰ੍ਹਾਂ ਹੀ ਫੇਰ ਪਕਾਵਾਂਗੇ ਤੇ ਫੇਰ ਆਪਾਂ ਇਹਨੂੰ ਥੱਲੇ ਲਾਹ ਕੇ ਰੱਖ ਦਾਂਗੇ। ਫਿਰ ਜਦੋਂ ਇਹ ਬਿਲਕੁਲ ਠੰਡੇ ਹੋ ਗਏ, ਉਸ ਟਾਈਮ ਤੇ ਆਪਾਂ ਇਹ ਲੱਡੂ ਵੱਟਾਂਗੇ, ਬਿਲਕੁਲ ਠੰਡੇ ਹੋਇਆ ਤੋਂ। ਤੇ ਹੁਣ ਆਪਾਂ ਇਹਨੂੰ ਚਾਸਨੀ ਤੋਂ 2 ਮਿੰਟ ਉੱਪਰ ਪਕਾਵਾਂਗੇ ਇਹਦੇ, ਬਸ ਫਿਰ ਆਪਾਂ ਥੱਲੇ ਲਾਹ ਦਾਂਗੇ। ਹਾਂ ਭੈਣੇ, ਆਪਣੀ ਨਾ ਜਿਹੜਾ ਆਪਾਂ ਬੇਸਣ ਤੇ ਸੂਜੀ ਭੁੰਨ ਕੇ ਰੱਖੀ ਸੀਗੀ, ਇਹ ਬਿਲਕੁਲ ਠੰਡੀ ਹੋ ਕੇ, ਭੈਣਾਂ ਨੂੰ ਤਾਂ ਪਤਾ ਹੀ ਆ ਹਨਾ ਵੀ ਇਹ ਠੰਡੀ ਹੋ ਕੇ ਸੂਜੀ ਸਾਰੀ ਹਨਾ ਆਪਦੇ ਵਿੱਚ ਸਮਾ ਜਾਂਦੀ ਆ ਵੀ ਘਿਓ, ਤੇ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਘਿਓ ਸਾਰਾ ਇਹ ਵਿੱਚ ਹੀ ਸਮਾ ਗਈ। ਤੇ ਕਿਉਂਕਿ ਸੂਜੀ ਸੀ ਅੱਧ ਦੀ, ਅੱਧ ਦਾ ਬੇਸਣ ਸੀ, ਤੇ ਇਸ ਲਈ ਇਹਨੇ ਸਾਰਾ ਵਿੱਚ ਹੀ ਘਿਓ ਪੀ ਲਿਆ। ਤੇ ਜੇ ਭੈਣੇ ਇਸ ਪ੍ਰੋਸੈਸ ਦੇ ਵਿੱਚ ਆ ਕੇ ਜੇ ਤੁਹਾਡਾ ਨਾ ਮਤਲਬ ਲੱਡੂ ਵੱਟਿਆ ਜਾਵੇ, ਤਾਂ ਤੁਸੀਂ ਗਰਮ ਕਰਕੇ ਇਹਦੇ 'ਚ ਦੁੱਧ ਪਾ ਸਕਦੇ ਹੋਗੇ। ਤੇ ਦੁੱਧ ਦਾ ਹੱਲ ਹੀ ਆ ਭੈਣੇ, ਇਹਦੇ ਵਿੱਚ ਦੁੱਧ ਹੀ ਪਾ ਸਕਦੇ ਆ। ਪਾਣੀ ਜੇ ਪਾਉਣਾ ਤਾਂ ਪਾਣੀ ਗਰਮ ਕਰਕੇ ਪਾ ਲਓ, ਦੁੱਧ ਵੀ ਗਰਮ ਕਰਕੇ ਪਊਗਾ, ਪਾਣੀ ਵੀ ਗਰਮ ਕਰਕੇ ਪਊਗਾ। ਜੇ ਪਾਣੀ ਪਾਉਣਾ ਚਾਹੁੰਦੇ ਤਾਂ ਤੁਸੀਂ ਪਾਣੀ ਪਾ ਸਕਦੇ ਹੋ। ਮੈਂ ਵੀ ਦੇਖਦੀ ਹਾਂ ਭੈਣੇ ਤੁਹਾਡੇ ਸਾਹਮਣੇ ਹੀ ਲੱਡੂ ਵੱਟ ਕੇ ਵੀ ਜੇ ਵੱਟਿਆ ਜਾਂਦਾ ਹੋਇਆ ਤਾਂ ਵੱਟੂ, ਨਹੀਂ ਫਿਰ ਮੈਂ ਵੀ ਦੁੱਧ ਪਾਉਂਗੀ।
ਆਪਣਾ ਲੱਡੂ ਵੱਟਿਆ ਜਾਂਦਾ। ਇਸ ਤਰ੍ਹਾਂ ਤੁਸੀਂ ਭੈਣੇ ਧਿਆਨ ਰੱਖ ਲਿਓ, ਜੇਕਰ ਸੂਜੀ ਜ਼ਿਆਦਾ ਦੁੱਧ ਪੀ ਘਿਓ ਪੀ ਜਾਵੇ ਨਾ, ਠੰਡੀ ਹੋ ਕੇ ਥੋੜ੍ਹੀ ਜਿਹੀ ਜ਼ਿਆਦਾ ਠੰਡੀ ਹੋ ਗਈ, ਤੁਸੀਂ ਕੋਸੇ ਕੋਸੇ ਦੇ ਵੀ ਲੱਡੂ ਵੱਟ ਸਕਦੇ ਹੋਗੇ। ਤੇ ਮੈਂ ਹੋਰ ਕੰਮ ਕਰਨ ਲੱਗ ਗਈ ਤੇ ਉਦੋਂ ਨੂੰ ਟਾਈਮ ਜ਼ਿਆਦਾ ਹੋ ਗਿਆ ਤੇ ਇਸ ਲਈ ਥੋੜ੍ਹੀ ਜ਼ਿਆਦਾ ਠੰਡੀ ਹੋ ਗਈ। ਚਲੋ ਵਧੀਆ, ਆਪਣੇ ਲੱਡੂ ਵਧੀਆ ਵੱਟ ਜਾਂਦੇ ਨੇ। ਤੇ ਇਹ ਭੈਣੇ ਦੇਖੋ, ਇਸ ਤਰ੍ਹਾਂ ਜਿਹੜੀ ਆਪਣੀ ਸੂਜੀ ਪਾਈ ਹੈ ਨਾ, ਤੇ ਉਹਦੇ ਨਾਲ ਇਹ ਤੁਹਾਨੂੰ ਦੀਂਹਦਾ ਹੋਊਗਾ ਆਹ, ਤੇ ਸੂਜੀ ਦੇ ਦਾਣੇ ਜੇ ਵੱਖਰੇ ਨੇਗੇ ਇਹਦੇ ਵਿੱਚ ਚਮਕਦੇ। ਤੇ ਇਹ ਆਪਾਂ ਇਸ ਤਰ੍ਹਾਂ ਵੱਟ ਵੱਟ ਕੇ ਸਾਰੇ ਰੱਖ ਲੈਂਦੇ ਹੈਗੇ ਤੇ ਤੁਸੀਂ ਜਿਹੜਾ ਮਰਜ਼ੀ ਦਾ ਸਾਈਜ਼ ਬਣਾ ਸਕਦੇ ਹੋਗੇ। ਤੇ ਫਿਰ ਆਪਾਂ ਤੁਹਾਨੂੰ ਸਾਰੇ ਵੱਟ ਕੇ ਦਿਖਾਉਣੇ ਆ। ਆ ਦੇਖੋ ਜੀ, ਆਪਾਂ ਸਾਰੇ ਲੱਡੂ ਵੱਟ ਚੁੱਕੇ ਹੈਗੇ ਤੇ ਹੁਣ ਆਪਾਂ ਡੈਕੋਰੇਸ਼ਨ ਦੇ ਉੱਤੇ ਆਪਾਂ ਕਾਜੂ ਲਾਉਣੇ ਹੈਗੇ। ਡੈਕੋਰੇਸ਼ਨ ਵਾਸਤੇ ਤੁਸੀਂ ਕਾਜੂ ਲਾਉਣੇ ਲਾ ਲਿਓ, ਨਹੀਂ ਲਾਉਣੇ ਨਾ ਲਾਇਓ, ਤੇ ਆਪਾਂ ਲਾਉਣੇ ਹੈਗੇ। ਤੁਸੀਂ ਇਸੇ ਤਰ੍ਹਾਂ ਹੀ ਰੱਖਣੇ ਨੇ, ਇਸੇ ਤਰ੍ਹਾਂ ਰੱਖ ਲਿਓ। ਤੇ ਮਗਜ ਲਾਉਣੇ ਆ ਇਕੱਲੇ ਮਗਜ ਲਾ ਲਿਓ ਉੱਪਰ, ਵਿੱਚ ਮਗਜ ਪਾਉਣੇ ਆ ਵਿੱਚ ਮਗਜ ਪਾ ਲਿਓ। ਇਹ ਭੈਣੇ ਆਪੋ ਆਪਣੀ ਚੁਆਇਸ ਹੁੰਦੀ ਹੈਗੀ ਸਾਰਿਆਂ ਦੀ। ਤੇ ਆਪਾਂ ਡੈਕੋਰੇਸ਼ਨ ਦੇ ਲਈ ਉੱਪਰ ਕਾਜੂ ਲਾਉਣੇ ਹੈਗੇ। ਦੇਖੋ ਭੈਣੇ, ਆਪਣੇ ਲੱਡੂ ਬਣ ਕੇ ਬਿਲਕੁਲ ਤਿਆਰ ਨੇਗੇ। ਤੇ ਇਸੇ ਤਰ੍ਹਾਂ ਤੁਸੀਂ ਲੱਡੂ ਘਰ ਦੇ ਵਿੱਚ ਬਣਾਇਓ, ਬੜੀ ਆਸਾਨੀ ਦੇ ਨਾਲ ਇਹ ਲੱਡੂ ਬਣਦੇ ਨੇਗੇ। ਤੇ ਬਣਾ ਕੇ ਆਪਣਾ Diwali ਸੈਲੀਬ੍ਰੇਟ ਕਰਿਓ ਤੇ ਆਪਣੇ ਭੈਣ ਭਾਈਆਂ ਨੂੰ ਵੀ ਵੰਡਿਓ ਡੱਬਿਆਂ ਦੇ ਵਿੱਚ ਪਾ ਕੇ, ਬਹੁਤ ਵਧੀਆ ਲੱਗਦੇ ਨੇਗੇ। ਤੇ ਨਵੀਆਂ ਨਵੀਂ ਰੈਸਪੀ ਦੇਖਣ ਦੇ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਬੇਬੇ ਦੀ ਰਸੋਈ, ਤੇ ਆਪਣਾ ਫੇਸਬੁੱਕ ਦੇ ਉੱਪਰ ਫੋਲੋ ਕਰ ਲਓ ਬੇਬੇ ਦੀ ਰਸੋਈ ਨੂੰ। 5 ਵਜੇ ਸ਼ਾਮ ਨੂੰ ਫੇਸਬੁੱਕ ਦੇ ਉੱਪਰ ਵੀਡੀਓ ਆਉਂਦੀ ਆ, ਸੁਬਾਹ 9 ਵਜੇ ਆਪਣੀ YouTube ਦੇ ਉੱਤੇ ਵੀਡੀਓ ਆਉਂਦੀ ਹੈਗੀ। ਤੇ ਧੰਨਵਾਦ ਭੈਣੇ ਤੁਹਾਡਾ ਵੀਡੀਓ ਦੇਖਣ ਲਈ, ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।